ਹਾਂਜੀ, ਕਰਦੇ ਹਾਂ ਅੱਜ ਨਵੇਂ ਬਲੌਗ ਦੀ ਸ਼ੁਰੂਆਤ। ਅੱਜ ਤੁਹਾਨੂੰ ਨਵਾਂ ਬਲੌਗ ਦੇ ਬਾਰੇ ਜਾਣਕਾਰੀ ਦੇ ਦਈਏ ਕਿ ਜਿਹੜਾ ਅੱਜ ਦਾ ਬਲੌਗ ਰਹੂਗਾ, ਬਹੁਤ ਹੀ ਵਧੀਆ ਰਹੂਗਾ। ਬਹੁਤ ਹੀ ਜਗ੍ਹਾ ਦੇਖਣ ਨੂੰ ਮਿਲਣਗੀਆਂ ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ। ਤੇ ਅੱਜ ਦਾ ਬਲੌਗ ਬਹੁਤ ਹੀ ਲੰਮਾ ਰਹੇਗਾ ਤੇ ਬਹੁਤ ਹੀ ਲੰਮੀ ਯਾਤਰਾ ਤੇ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ ਤੇ ਕਰਦੇ ਹਾਂ ਗੱਲਬਾਤ। ਤੇ ਆਪਾਂ ਚੱਲੇ ਆਂ ਭਾਈ ਯਮੁਨਾ ਨਗਰ ਦੇ ਜ਼ਿਲ੍ਹੇ ਛਛਰੌਲੀ ਦੇ ਵਿੱਚ ਤੇ ਸਾਰੀ ਕਰਦੇ ਆਂ ਗੱਲਬਾਤ। ਤੇ ਗਾਂਹ ਆਪਾਂ ਨੂੰ ਪੈ ਗਿਆ ਟੋਲ ਪਲਾਜ਼ਾ ਤੇ ਆਪਾਂ ਗੱਡੀ ਮੋੜ ਕੇ ਪਹਿਲਾਂ ਲਵਾ ਲਿਆ ਆਪਾਂ ਫਾਸਟ ਟੈਗ, ਜੋ ਕਿ ਲਵਾਉਣਾ ਬਹੁਤ ਹੀ ਜ਼ਰੂਰੀ ਆ। ਆਪਾਂ ਨੂੰ ਦੋ ਤਿੰਨ ਟੋਲ ਪਲਾਜ਼ੇ ਪੈਣਗੇ, ਇਸ ਲਈ ਆਪਾਂ ਨੂੰ ਜਿਹੜਾ ਫਾਸਟ ਟੈਗ ਲਵਾਉਣਾ ਜ਼ਰੂਰੀ ਸੀ ਤਾਂ ਕਿ ਆਪਣੇ ਰੁਪਈਏ ਬਚ ਸਕਣ। ਕੋਈ ਜ਼ਿਆਦਾ ਮਹਿੰਗਾ ਨਹੀਂ ਹੁੰਦਾ, 600-700 ਰੁਪਈਏ ਦੀ ਸਾਰੀ ਗੱਲ ਹੁੰਦੀ ਹੈ ਫਾਸਟ ਟੈਗ ਦੀ। ਬਾਕੀ ਸੇਫਟੀ ਲਈ ਬਹੁਤ ਵਧੀਆ। ਤੇ ਦੇਖ ਸਕਦੇ ਹੋ ਤੁਸੀਂ ਜਿਹੜਾ ਮੀਂਹ ਦਾ ਮੌਸਮ ਬਹੁਤ ਹੀ ਵਧੀਆ, ਹਰਾ ਭਰਾ, ਤੇ ਜੋ ਕਿ ਮੀਂਹ ਦਾ ਕੰਮ ਜਿਹੜਾ ਜ਼ੋਰਾਂ ਸ਼ੋਰਾਂ ਨਾਲ ਚੱਲੀ ਜਾਂਦਾ। ਕੱਲ੍ਹ ਹੀ ਬਰਸਾਤ ਹੋ ਕੇ ਹਟੀ ਹੈ। ਬਾਕੀ ਇੱਧਰ ਜਿੱਧਰ ਆਪਾਂ ਜਾਂਦੇ ਹਾਂ, ਇੱਧਰ ਏਰੀਆ ਬਹੁਤ ਠੰਡਾ ਹੈ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਚੱਲੇ ਸੀ ਘਰੋਂ 9:30, ਬਾਕੀ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ। 5-6 ਘੰਟਿਆਂ ਦੀ ਵਾਟ ਹੈ। ਇੰਨਾ ਲੰਮਾ ਸਫ਼ਰ ਕਦੇ ਆਪਾਂ ਚਲਾਈ ਨਹੀਂ ਗੱਡੀ, ਅੱਜ ਹੀ ਚਲਾਈ ਹੈ। ਦੇਖ ਸਕਦੇ ਹੋ ਤੁਸੀਂ ਝੋਨੇ ਝੋਨੇ ਲੱਗੇ ਪਏ ਆ ਤੇ ਕਈ ਜਗ੍ਹਾ ਤੇ ਲਾਈ ਜਾਂਦੇ ਆ। ਬਹੁਤ ਹੀ ਸੋਹਣਾ ਮਾਹੌਲ ਹੈ। ਤੇ ਆਪਣਾ ਉਹ ਤੋਂ ਬਾਅਦ ਜਦੋਂ ਆਪਾਂ ਨੂੰ ਲੱਗਿਆ ਜੀ ਭੁੱਖ, ਤੇ ਫੇਰ ਆਪਾਂ ਵਗ ਗਏ ਬਾਈ ਡੇਰੇ ਸੱਚਾ ਸੌਦਾ। ਖਾਧਾ ਆਪਾਂ ਇੱਕ ਪਰੌਠਾ, ਨਾਲ ਪੀਤੀ ਚਾਹ, ਤੇ ਗਰਮੀ ਵੀ ਹੋ ਗਈ ਸੀ ਤੇ ਉੱਧਰੋਂ ਆਪਾਂ ਨੂੰ ਭੁੱਖ ਲੱਗੀ ਆਈ ਸੀ। ਬਹੁਤ ਹੀ ਵਧੀਆ ਇਹਨਾਂ ਦਾ ਖਾਣਾ, ਡੇਰਾ ਸੱਚਾ ਸੌਦਾ, ਜਿਹੜਾ ਕਿ ਆਪਣੇ ਸਰਸੇ ਤੋਂ ਬਾਅਦ ਜਿਹੜਾ ਜੀਂਦ ਨਰਵਾਣਾ ਰੋਡ ਤੇ ਰਹਿ ਜਾਂਦਾ। ਬਹੁਤ ਹੀ ਵਧੀਆ, ਤੁਸੀਂ ਦੇਖ ਸਕਦੇ ਹੋ ਕਿਵੇਂ ਕੁੜੀ ਨੂੰ ਭੁੱਖ ਲੱਗੀ ਪਈ ਸੀ। ਉਹ ਤੋਂ ਬਾਅਦ ਆਪਾਂ ਚੱਕ ਤੀ ਗੱਡੀ ਭਾਈ, ਜਾਵਾਂਗੇ ਆਪਾਂ ਜੀਂਦ ਨਰਵਾਣਾ ਕੈਥਲ। ਹੁਣ ਆਪਣਾ ਜਿਹੜਾ ਰੋਡ ਆ, ਕੈਥਲ ਵਾਲਾ ਰੋਡ ਆ, ਬਹੁਤ ਹੀ ਸਾਫ਼ ਰੋਡ ਆ ਤੇ ਬਹੁਤ ਹੀ ਵਧੀਆ ਰੋਡ ਆ। ਦੇਖ ਸਕਦੇ ਹੋ ਨਰਵਾਣਾ, ਅੰਬਾਲਾ, ਕੁਰੂਕਸ਼ੇਤਰ ਸਿੱਧਾ ਰੋਡ ਜਾਂਦਾ ਤੇ ਬਹੁਤ ਹੀ ਸਾਫ਼ ਰੋਡ ਹੈ ਇਹਦੇ। ਤੇ ਉਹ ਤੋਂ ਬਾਅਦ ਜਿਹੜਾ ਸਾਰੇ ਬਾਈਪਾਸ ਨੂੰ ਕੱਟੇ ਹੋਏ ਰਾਹ ਵਿੱਚ ਆਪਾਂ ਸ਼ਹਿਰ ਵੜਨ ਦੀ ਕੋਈ ਲੋੜ ਨਹੀਂ। ਸਾਰੇ ਰੋਡ ਆ ਜਿਹੜੇ ਸਾਰੇ ਬਾਈਪਾਸ ਕੱਢ ਤੇ ਬਹੁਤ ਹੀ ਵਧੀਆ ਰੋਡ ਬਣਾਏ ਆ ਤੇ ਮੌਸਮ ਵੀ ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ।
ਜਿਹੜੇ ਬਹੁਤ ਹੀ ਜ਼ਿਆਦਾ ਪੁਲ ਬਣਾਏ ਆ, ਸਾਰੇ ਬਾਈਪਾਸ ਕੱਟਿਆ ਜਾਂਦਾ ਇਹਦੇ ਨਾਲ। ਬਸ ਜਦੋਂ ਆਪਾਂ ਆਪਣੇ ਸਰਸੇ ਤੋਂ ਲੈ ਕੇ ਕੁਰੂਕਸ਼ੇਤਰ ਦੇ ਵਿੱਚ ਦੋ ਹੀ ਟੋਲ ਪਲਾਜ਼ੇ ਪੈਂਦੇ ਆ। ਇੱਕ ਤਾਂ ਪੈਂਦਾ ਆਪਣੇ ਬਾਵਦੀ ਵਾਲਾ, ਇੱਕ ਕੈਥਲ ਜੇ ਕੋਲੇ ਪੈਂਦਾ। ਦੋ ਪੈਂਦੇ ਆ ਟੋਲ ਪਲਾਜ਼ੇ ਆਪਾਂ ਨੂੰ। ਬਹੁਤ ਹੀ ਵਧੀਆ ਮਾਹੌਲ ਆ ਤੇ ਜਾਂਦੇ ਜਾਂਦੇ ਆਪਾਂ ਗਾਣੇ ਸ਼ਾਣੇ ਵੀ ਸੁਣਦੇ ਗਏ। ਵਾਟ ਥੋੜ੍ਹੀ ਜਿਹੀ ਲੰਮੀ ਸੀ, ਬਾਕੀ ਆਪਾਂ ਰੁਕ ਰੁਕ ਕੇ ਗਏ ਆ। ਦੋ ਤਿੰਨ ਥਾਂ ਰੁਕੇ ਹਾਂ ਆਪਾਂ ਜਾਂਦੇ ਜਾਂਦੇ। ਤੁਸੀਂ ਦੇਖ ਸਕਦੇ ਹੋ ਕਿ ਝੋਨਾ ਲੱਗੀ ਜਾਂਦਾ, ਕਿਤੇ ਲੱਗ ਚੁੱਕਿਆ ਤੇ ਇੱਧਰ ਬਰਸਾਤ ਬਹੁਤ ਹੀ ਜ਼ਿਆਦਾ ਹੁੰਦੀ ਹੈ। ਬਹੁਤ ਹੀ ਵਧੀਆ ਮੌਸਮ ਆ। ਆਪਣੇ ਤਾਂ ਇੱਧਰ ਗਰਮੀ ਸੀ, ਪਰ ਇੱਧਰ ਥੋੜ੍ਹਾ ਜਿਹਾ ਜ਼ਿਆਦਾ ਠੰਡ ਹੋ ਜਾਂਦੀ ਹੈ, ਇੰਨੀ ਜ਼ਿਆਦਾ ਗਰਮੀ ਨਹੀਂ, ਕਿਉਂਕਿ ਕੈਥਲ, ਕੁਰੂਕਸ਼ੇਤਰ, ਕਰਨਾਲ ਇਹਦੇ ਵਿੱਚ ਸਾਰੇ ਝੋਨਾ ਲੱਗਦਾ। ਤੇ ਉਹ ਤੋਂ ਬਾਅਦ ਆਪਾਂ ਫਾਈਨਲੀ ਪਹੁੰਚ ਗਏ ਕੁਰੂਕਸ਼ੇਤਰ ਯੂਨੀਵਰਸਿਟੀ ਦੇ ਕੋਲੇ। ਬਹੁਤ ਹੀ ਵੱਡੀ ਯੂਨੀਵਰਸਿਟੀ ਆ। ਯੂਨੀਵਰਸਿਟੀ ਦੇ ਇਹਦੇ ਵਿੱਚ ਤਿੰਨ ਚਾਰ ਗੇਟ ਆ। ਬਹੁਤ ਹੀ ਦੂਰੋਂ ਦੂਰੋਂ ਜਵਾਕ ਪੜ੍ਹਨ ਆਉਂਦੇ ਇਹਦੇ ਵਿੱਚ। ਤੇ ਕੁਰੂਕਸ਼ੇਤਰ ਜਾ ਕੇ ਕੁਛ ਆਪਾਂ ਲੈਣੀਆਂ ਸੀ ਬੁੱਕ, ਤੇ ਆਪਾਂ ਗੱਡੀ ਲਾਤੀ ਕੁਰੂਕਸ਼ੇਤਰ ਵਿਸ਼ਵ ਵਿਦਿਆਲਿਆ ਯੂਨੀਵਰਸਿਟੀ ਦੇ ਅੱਗੇ। ਉਹ ਤੋਂ ਬਾਅਦ ਲੈਣ ਲੱਗ ਗਏ ਕੁਛ ਕਿਤਾਬਾਂ। ਬਹੁਤ ਹੀ ਵਧੀਆ ਬੁੱਕਾਂ ਮਿਲਦੀਆਂ ਇੱਥੇ। ਬਾਕੀ ਆਪਾਂ ਕਿਤਾਬਾਂ ਕਤੂਬਾਂ ਦੇਖ ਕੇ ਵਧੀਆ ਜਿਹੜੀ ਵੀ ਆਪਾਂ ਨੂੰ ਚੰਗੀ ਲੱਗੀ ਲੈ ਕੇ ਬੁੱਕ, ਤੇ ਫੇਰ ਆਪਾਂ ਪਹੁੰਚ ਗਏ ਗੁਰਦੁਆਰਾ ਛੇਵੇਂ ਪਾਤਸ਼ਾਹੀ ਥਾਨੇਸਰ ਕੁਰੂਕਸ਼ੇਤਰ ਦੇ ਵਿੱਚ। ਬਹੁਤ ਹੀ ਵਧੀਆ ਗੁਰਦੁਆਰਾ ਬਣਾਇਆ, ਤੁਸੀਂ ਦੇਖ ਸਕਦੇ ਹੋ। ਆਹ ਐਂਟਰੀ ਗੇਟ ਆ। ਉਹ ਤੋਂ ਬਾਅਦ ਦੂਸਰੀ ਸਾਈਡ ਆ, ਇੱਥੇ ਗੱਡੀਆਂ ਪਾਰਕਿੰਗ ਖਾਤਰ ਜਗ੍ਹਾ ਬਣੀ ਆ। ਹਜੇ ਇਹਦਾ ਕੰਮ ਚੱਲੀ ਜਾਂਦਾ, ਕੁਛ ਕੰਮ ਚੱਲ ਚੁੱਕਿਆ ਤੇ ਕੁਛ ਅਜੇ ਬਣੀ ਜਾਂਦਾ। ਇਹਦਾ ਇਤਿਹਾਸ ਬਾਰੇ ਆਪਾਂ ਗੱਲ। ਗੁਰਦੁਆਰਾ ਛੇਵੇਂ ਪਾਤਸ਼ਾਹੀ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਹਰਗੋਬਿੰਦ ਸਿੰਘ ਜੀ ਨੇ ਦੋ ਵਾਰ ਆਪਣੇ ਪਵਿੱਤਰ ਚਰਨ ਪਾਏ। ਪਹਿਲੀ ਵਾਰ ਸਤਿਗੁਰ ਨੇ 1622 ਈਸਵੀ ਵਿੱਚ ਮਈ ਦੇ ਮਹੀਨੇ ਚੰਦੂ ਦੇ ਨੱਕ ਵਿੱਚ ਨਕੇਲ ਪਾ ਕੇ ਲਾਹੌਰ ਨੂੰ ਜਾਂਦੇ ਸਮੇਂ ਕੁਰੂਕਸ਼ੇਤਰ ਪਧਾਰੇ ਸਨ ਤੇ ਇੱਕ ਮਿੱਟੀ ਦੇ ਟਿੱਲੇ ਤੇ ਸੁਸ਼ੋਭਿਤ ਸਰੋਵਰ ਸੂਰਜਕੁੰਡ ਦੇ ਕਿਨਾਰੇ ਡੇਰਾ ਲਾਇਆ। ਦੂਜੀ ਵਾਰ ਭਾਈ ਅਲਮਤ ਜੀ ਦੀ ਪੁਕਾਰ ਸੁਣ ਕੇ ਸਿੱਧਾਂ ਨੇ ਸਤਿਗੁਰੂ ਨਾਨਕ ਦੇਵ ਜੀ ਦਾ ਮਹਾਨ ਸਥਾਨ ਨਾਨਕ ਮੱਤਾ ਆਪਣੇ ਕਬਜ਼ੇ ਕਰ ਲਿਆ ਤੇ ਉਸ ਦਾ ਨਾਮ ਗੋਰਖ ਮੱਤਾ ਰੱਖ ਲਿਆ। ਸਤਿਗੁਰੂ ਜੀ ਨੇ ਆਪਣੇ 50,000 ਸਮੇਤ ਨਾਨਕ ਮੱਤੇ ਪਹੁੰਚੇ ਅਤੇ ਗੁਰੂ ਨਾਨਕ ਦੇਵ ਜੀ ਦੇ ਯਾਦਗਾਰੀ ਪਿੱਪਲ, ਜੋ ਕਿ ਸਿੱਧਾਂ ਨੇ ਜੜ੍ਹਾਂ ਤੋਂ ਪੁੱਟ ਦਿੱਤਾ ਸੀ, ਤੇ ਮੁੜ ਸੁਰਜੀਤ ਕੀਤਾ, ਜੋ ਕਿ ਅੱਜ ਤੱਕ ਕਾਇਮ ਹੈ। ਵਾਪਸੀ ਆਉਂਦੇ ਸਮੇਂ ਸਤਿਗੁਰੂ ਜੀ ਨੇ ਕੁਰੂਕਸ਼ੇਤਰ ਵਿਖੇ ਇਸ ਸਥਾਨ ਵਿੱਚ ਦੂਜੀ ਵਾਰ ਚਰਨ ਪਾਏ।
ਕਰਾਉਣੇ ਆ ਤੁਹਾਨੂੰ ਦਰਸ਼ਨ ਅਜਾਇਬ ਘਰ ਦੇ। ਬਹੁਤ ਹੀ ਸੁੰਦਰ ਅਜਾਇਬ ਘਰ ਬਣਾਇਆ, ਤੁਸੀਂ ਦੇਖ ਸਕਦੇ ਹੋ ਤੇ ਕਰੋ ਦਰਸ਼ਨ। ਬਹੁਤ ਹੀ ਵਧੀਆ ਇਤਿਹਾਸ ਲਿਖਿਆ ਤੇ ਬਣਾ ਰੱਖਿਆ, ਬਹੁਤ ਹੀ ਵਧੀਆ ਤਸਵੀਰਾਂ ਜੋ ਕਿ ਇਤਿਹਾਸ ਬਿਆਨ ਕਰਦੀਆਂ ਹੋਈਆਂ। ਬਹੁਤ ਹੀ ਵਧੀਆ ਅਜਾਇਬ ਘਰ ਹੈ। ਕਰੋ ਦਰਸ਼ਨ ਅਜਾਇਬ ਘਰ ਦੇ ਤੁਸੀਂ ਵੀ। ਅਜਾਇਬ ਘਰ ਦੇ ਦਰਸ਼ਨ ਕਰਨ ਤੋਂ ਬਾਅਦ ਆ ਗਿਆ ਆਪਣਾ ਗੁਰਦੁਆਰਾ ਛੇਵੇਂ ਪਾਤਸ਼ਾਹੀ। ਬਹੁਤ ਹੀ ਸੋਹਣਾ ਬਣਾਇਆ ਗਿਆ ਹੈ। ਕਰਾਉਣੇ ਆ ਤੁਹਾਨੂੰ ਦਰਸ਼ਨ ਅੰਦਰ ਜਾ ਕੇ। ਪਵਿੱਤਰ ਸਰੋਵਰ ਹੈ। ਕਰੋ ਦਰਸ਼ਨ ਛੇਵੇਂ ਪਾਤਸ਼ਾਹੀ ਦੇ, ਗੁਰਦੁਆਰਾ ਛੇਵੇਂ ਪਾਤਸ਼ਾਹੀ। ਦਰਸ਼ਨ ਕਰਨ ਤੋਂ ਬਾਅਦ ਆਪਾਂ ਫਾਈਨਲੀ ਪਹੁੰਚ ਚੁੱਕੇ ਹਾਂ ਆਪਣੇ ਟਿਕਾਣੇ ਤੇ, ਜੋ ਕਿ ਛਛਰੋਲੀ ਦੇ ਵਿੱਚ ਹੈ। ਬਹੁਤ ਹੀ ਹਰਿਆ ਭਰਿਆ ਛਛਰੋਲੀ ਹੈ। ਬਹੁਤ ਹੀ ਜ਼ਿਆਦਾ ਅੰਬਾਂ ਦਾ ਪੇੜ ਹੈ ਇੱਥੇ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਅੰਬ ਲੱਗੇ ਪਏ ਆ, ਕਿਉਂਕਿ ਇੱਥੇ ਬਹੁਤ ਹੀ ਜ਼ਿਆਦਾ ਬਾਰਿਸ਼ ਹੁੰਦੀ ਹੈ, ਤਾਂ ਕਰਕੇ ਇੱਥੇ ਪਪੂਲਰ ਤੇ ਬਾਕੀ ਅੰਬਾਂ ਦੇ ਪੇੜ ਬਹੁਤ ਹੀ ਜ਼ਿਆਦਾ ਹੈ। ਤੁਸੀਂ ਦੇਖ ਸਕਦੇ ਹੋ ਨੀਚੇ ਆਪਣੀ ਗੱਡੀ ਖੜ੍ਹੀ ਹੈ। ਤੇ ਬਾਕੀ ਆਪਾਂ ਫਾਈਨਲੀ 9:30 ਵਜੇ ਦੇ ਚੱਲੇ ਸੀ, 4 ਵਜੇ ਪਹੁੰਚ ਗਏ। ਬਹੁਤ ਹੀ ਜ਼ਿਆਦਾ ਇੱਥੇ ਬਾਂਦਰ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਅੰਬਾਂ ਦੇ ਬੂਝੇ ਭਰੇ ਪਏ ਆ। ਬਾਂਦਰ ਦੇਖ ਕਿਵੇਂ ਅੰਬ ਖਾਈ ਜਾਂਦੇ ਆ। ਤੇ ਸੋਨੂੰ ਮਿਲਾਉਣੇ ਆ ਨੈਕਸਟ ਬਲੌਗ ਦੇ ਵਿੱਚ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਕਰਨਾ। ਧੰਨਵਾਦ।